ਇੱਕ ਦਿਹਾੜੀ ਯਾਰ ਹੁਣ ਆਪਾਂ ਇਹਦੇ ਪਰ ਵੀ ਲਾਉਣੀ ਆ। ਕਿਆ ਨਾਮ ਆ ਤੇਰਾ?
ਛੋਟੂ।
ਛੋਟੂ। ਚੱਲ ਛੋ ਛੋਟੂ ਤਾਂ ਫੇਰ ਹਰੇਕ ਨੂੰ ਕਹਿੰਦੇ ਆ।
ਹਾਂ, ਨਾਮ ਹੀ ਉਹੀ ਆ, ਦੇਖ ਲਓ ਤੁਸੀਂ ਆਧਾਰ ਕਾਰਡ ਤੇ।
ਇੱਕ ਨਾਮ ਛੋਟ, ਅੱਛਾ ਆਧਾਰ ਕਾਰਡ ਪਰ ਵੀ ਛੋਟੂ ਏ ਆ। ਲਓ ਜੀ, ਮੁੰਡਾ ਕਹਿੰਦਾ ਪ੍ਰੂਫ ਦੇਖੋ, ਕਹਿੰਦਾ ਆਏ ਨਹੀਂ ਲਾਈ ਤੂੰ ਯਾਰ। ਨੌ ਲਓ ਭਾਈ, ਚੱਕ ਦੋ ਫੱਟੇ। ਨਿਸ਼ਾਨੀ ਨਿਸ਼ੂਨੀ ਲਾ ਲੇ ਕਰੋ ਕਿੱਥੇ ਤੱਕ ਗਏ ਵੇ।
ਨਿਸ਼ਾਨ ਹੀ ਰਹਿੰਦਾ।
ਤੇ ਲਓ ਜੀ, ਫਿਰ ਹੁਣ ਕੱਢੀਏ ਭਾਈ ਸਮਾਨ ਕਿਆ ਲੈ ਕੇ ਆਂਦਾ ਤਾਂ ਛਕਣੇ ਨੂੰ ਬਾਈ। ਆਹ ਲੈ ਫੜ ਫੇ ਸਮਾਨ, ਛਕੋ ਫੇ ਸਮੋਸੇ। ਹੈਂ, ਮੈਂ ਤਾਂ ਭਾਈ ਦੁੱਧ ਵਾਲੇ ਡਰਮੇ ਇੱਧਰ ਨੂੰ ਕਰਤੇ ਸਿੱਧੇ। ਆ ਹੋ ਗਏ ਕੋ ਗਲਾਸ ਨਹੀਂ ਯਾਰ ਮਿਲੇ, ਪਰ ਹੈਗੇ ਆ।
ਗਲਾਸ ਹੈਗੇ ਸਟੀਲ ਵਾਲੇ। ਹਾਂ ਹਾਂ, ਚਾਹ ਰੋਟੀ ਰੋਟੀ ਲਿਆਂਦੀ।
ਚਾਹ ਲਿਆਇਆ ਹੁਣ ਸਵੇਰੇ? ਹੈਂ, ਚਲ ਫੇਰ ਤਾਂ ਠੀਕ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਆਪਣੇ ਭਾਈ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਬਿਜਾਈ ਦਾ ਟਾਈਮ ਚੱਲਦਾ। ਬਿਜਾਈ ਤਕਰੀਬਨ ਤਕਰੀਬਨ ਆਪਣੀ ਸਾਰੀ ਨਿਬੜੇ ਗਈ, ਕੋਈ ਕਹਿ ਲਓ ਵੀ ਦੋ ਢਾਈ ਕੁ ਕਿੱਲੇ ਰਹਿ ਗਏ, ਉਹ ਵੀ ਤਿਆਰ ਕਰੇ ਪਏ ਆ ਤੇ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਉਹ ਵੀ ਆਪਾਂ ਨੇ ਬੀਜ ਦੇਣੇ, ਹੈ ਨਾ। ਬਿਜਾਈ ਦਾ ਤਾਂ ਤਕਰੀਬਨ ਸਾਰਾ ਕੰਮ ਨਿਬੜ ਗਿਆ। ਤੇ ਹੁਣ ਮੈਂ ਪਹੁੰਚਿਆ ਜੀ ਝੱਲੀਆਂ। ਮੈਂ ਤਾਂ ਦੁੱਧ ਪਾ ਰਿਹਾ ਤਾ ਜੀ, ਬਾਈ ਦਾ ਆ ਗਿਆ ਫੋਨ। ਬਾਈ ਕਹਿੰਦਾ ਵੀ ਵੀ ਕੁਛ ਖਾਣ ਪੀਣ ਨੂੰ ਲੈ ਕੇ ਆਈ ਉਰੇ ਨੂੰ। ਮੈਂ ਕਿਹਾ ਚਲੋ ਠੀਕ ਆ। ਹਾਂ, ਤੇ ਸਪਰੇਅ ਲੱਗੇ ਹੋਏ ਆ ਜੀ ਕਰਨ, ਜਿਹੜੀ ਗੁੱਲੀ ਡੰਡੇ ਤੋਂ ਹੁੰਦੀ ਆ, ਪਹਿਲਾਂ ਹੀ ਹੋਣ ਲੱਗ ਗਈ ਹੁਣ ਤਾਂ। ਪਹਿਲਾਂ ਅੱਗੇ ਹੁੰਦਾ ਤਾਂ ਦੋ ਦੋ ਸਪਰੇਹਾਂ ਕਰੀ ਜਾਓ ਜੀ, ਗੁੱਲੀ ਡੰਡਾ ਫੇਰ ਵੀ ਨਹੀਂ ਤਾਂ ਮਰਦਾ। ਹੁਣ ਤਾਂ ਸਪਰੇਅ ਇਹੋ ਜਿਹੀ ਆ ਗਈ, ਇਹ ਪਹਿਲਾਂ ਹੀ ਮਤਲਬ ਛੱਤੀ ਘੰਟਿਆਂ ਦੇ ਵਿੱਚ ਵਿੱਚ ਹੋ ਜਾਂਦੀ ਆ। ਜਿੱਦਾਂ ਹੁਣ ਅੱਜ ਕਣਕ ਬੀਜੀ, ਕੱਲ੍ਹ ਨੂੰ ਕਰ ਦਿਓ ਸਪਰੇਅ, ਜਦੇ ਨਾਲ ਲੱਗਦੀ ਉਹ ਆ। ਜੇ ਗੁੱਲੀ ਡੰਡਾ ਹੋ ਵੀ ਗਿਆ ਬਾਈ ਚਾਂਸ, ਉਰੇ ਝੱਲੀਆਂ ਦੀ ਧਰਤੀ 'ਚ ਜ਼ਿਆਦਾ ਹੁੰਦਾ ਉਰੇ, ਕਿਉਂਕਿ ਡਾਕਰ ਜ਼ਮੀਨ ਆ, ਸੇਮ ਰਹਿੰਦੀ ਆ ਉਰੇ, ਉਰੇ ਗੁੱਲੀ ਡੰਡਾ ਜ਼ਿਆਦਾ ਹੁੰਦਾ ਤਕਰੀਬਨ। ਜੇ ਬਾਈ ਚਾਂਸ ਗੁੱਲੀ ਡੰਡਾ ਹੋ ਵੀ ਗਿਆ, ਜਦੋਂ ਆਪਾਂ ਨੇ ਪਾਣੀ ਲਾਉਣਾ ਨਾ ਕਣਕ ਨੂੰ, ਪਹਿਲਾ ਪਾਣੀ ਲਾਉਣਾ, ਇਹਨੇ ਪਾਣੀ ਲਾਉਣ ਤੋਂ ਬਾਅਦ ਇਹਨੇ ਚੱਕ ਦੇਣਾ ਕੰਮ ਜੀ, ਜਦੇ ਮੁਕਾ ਦੇਣਾ ਸਾਰਾ ਗੁੱਲੀ ਡੰਡਾ। ਸੋ ਅਸੀਂ ਪਹਿਲਾਂ ਕਦੇ ਕਰੀ ਨਹੀਂ ਤੀ, ਪਹਿਲਾਂ ਤਾਂ ਦੂਜਾ ਹੀ ਕੰਮ ਰੱਖਦੇ, ਮਤਲਬ ਬਾਅਦ ਵਿੱਚ ਕਰਦੇ ਤੇ ਇਸ ਵਾਰ ਪਹਿਲੀ ਵਾਰ ਦੇਖਿਆ। ਹੁਣ ਪ੍ਰੋਜੈਕਟ ਕਰਕੇ ਕਿਵੇਂ ਦਾ ਰਿਜ਼ਲਟ ਮਿਲਦਾ ਹੁਣ ਦੇਖਦੇ ਹਾਂ, ਹੈ ਨਾ। ਤੇ ਬਾਕੀ ਹੁਣ ਲੱਗੇ ਹੋਏ ਆ ਇੱਧਰ ਜਵਾਨ, ਮੈਂ ਦਿਖਾਉਣਾ ਤੁਹਾਨੂੰ ਬੈਕ ਕੈਮਰਾ ਕਰਕੇ। ਆਹ ਪਤਾ ਨਹੀਂ ਕਿਆ ਬਣਾਇਆ ਵਾ ਮਿੱਤਰ ਨੇ। ਆ ਜਾਓ ਫਿਰ ਕਰਦੇ ਹਾਂ ਜੀ ਬੈਕ ਕੈਮਰਾ। ਆਹ ਪਤਾ ਨਹੀਂ, ਆਹ ਦੇਖੋ ਕਿਆ ਕਰਿਆ ਵਾ ਮੁੰਡੇ ਸਪਰੇਅ ਵਾਲੇ ਨੇ, ਦੇਸੀ ਜੁਗਾੜ। ਬਾਈ ਆਹ ਕਿਆ ਜੁਗਾੜ ਕਰਿਆ ਵਾ ਇਹਨੇ ਆਹ?
ਉਹ ਅੱਛਾ ਅੱਛਾ, ਪੰਪ ਦਾ ਸਟੈਂਡ ਬਣਾਇਆ ਹੋਇਆ ਬਾਈ, ਉੱਪਰ ਵਾਲਾ ਢਾਂਚਾ ਜਿਹਾ ਪਿਆ ਇੱਧਰ, ਜਿਹੜਾ ਸਪਰੇਅ ਵਾਲਾ ਪੰਪ ਆ। ਆਹ ਡੰਡੇ ਜੇ ਥੱਲੇ ਜਿਹੜਾ ਸਟੈਂਡ ਬਣ ਜਾਣਾ ਇਹਦਾ, ਉਹ ਇਹਦੇ 'ਚ ਪਾਏ ਹੋਏ ਡੰਡੇ। ਆਹ ਦੇਖੋ ਜੀ, ਇਹ ਐਦਾਂ ਰੱਖ ਕੇ ਨਾ ਚਾਰੇ ਡੰਡੇ ਇਹ ਆਹ ਵਾਲੇ ਆਹ ਪੈ ਜਾਣਾ ਇਹਦੇ ਵਿੱਚ, ਇਹਦੇ ਵਿੱਚ ਸਰਾਖਾਂ ਦੇ ਚਾਰਾਂ 'ਚ ਬਣ ਗਿਆ ਜੀ ਸਟੈਂਡ। ਮੈਂ ਵੀ ਦੇਖਾਂ, ਮੈਂ ਕਿਹਾ ਪਤਾ ਨਹੀਂ ਕਿਆ ਬਣਾਇਆ ਵਾ ਇਹ ਯਾਰ। ਦੇਖ ਲਓ ਬਾਈ, ਦੇਸੀ ਜੁਗਾੜ ਪੰਜਾਬੀਆਂ ਦੇ ਹੈ। ਮਿਲੋ ਜੀ ਇੱਧਰ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਰਿਹਾ ਕੰਮ ਫਿਰ ਜੋਰਾਂ ਸ਼ੋਰਾਂ ਤੇ ਹੈ?
ਹੋਰ ਹੋਰ ਲੱਗੇ ਮੈਂ ਆ।
ਨਾ ਨਾ ਠੀਕ। ਕਿੰਨੀ ਕੁ ਹੋ ਗਈ ਬਾਈ ਸਪਰੇ?
ਸਪਰੇਅ ਤਾਂ ਪਿੰਡ ਕਰਕੇ ਆਏ ਤੇ ਇੱਧਰ ਤਾਂ ਸ਼ੁਰੂ ਕਰਿਆ ਜੀ।
ਅੱਛਾ, ਪਿੰਡ ਨਿਬੇੜ ਜਾਂਦਾ ਸਾਰਾ।
ਪਿੰਡ ਨਿਬੇੜਤਾ ਸਾਰਾ, ਸਾਰਾ ਹੀ ਨਿਬੜ ਗਿਆ।
ਇਹ ਜਿੱਦਾਂ ਹੁਣ ਬਾਈ ਜੇ ਟਾਈਮ ਟੱਪ ਜਾਵੇ, ਮੰਨ ਲਾ ਕਹਿੰਦੇ ਛੱਤੀ ਘੰਟਿਆਂ ਦੇ ਵਿੱਚ ਵਿੱਚ ਕਰਨੀ, ਜੇ ਜ਼ਿਆਦਾ ਟਾਈਮ ਹੋ ਜਾਵੇ ਫੇਰ?
ਉਹ ਯਾਰ ਇਦਾਂ ਕੁਝ ਨਹੀਂ ਹੁੰਦਾ, ਐ ਤਾਂ ਹੁਣ ਵਿੱਚ ਵਿੱਚ ਲੋਕ ਪਾਣੀ ਲਾਉਣ ਤੇ ਵੀ ਕਹਿ ਦਿੰਦੇ ਵੀ ਪਾਣੀ ਲਾਉਣ ਤੇ ਦੋ ਤਿੰਨ ਦਿਨ ਪਹਿਲਾਂ ਕਰ ਦੋ, ਫਿਰ ਮੁੜ ਕੇ ਪਾਣੀ ਲਾ ਦੋ, ਫਿਰ ਵੀ ਮਰ ਜਾਂਦਾ ਸਾਰਾ।
ਹਾਂ ਹਾਂ। ਅੱਛਾ, ਫੇਰ ਵੀ ਮਰ ਜਾਂਦਾ।
ਹਾਂ ਹਾਂ, ਕੋਈ ਚੱਕਰ ਨਹੀਂ ਹੈਗਾ।
ਠੀਕ ਆ। ਤੇ
ਵੈਸੇ ਬਹੱਤਰ ਘੰਟੇ ਹੁੰਦੇ ਆ, ਬਹੱਤਰ ਘੰਟੇ ਹੁੰਦੇ ਆ।
ਅੱਛਾ, ਬਹੱਤਰ ਘੰਟੇ। ਠੀਕ ਆ, ਮੈਂ ਕਿਹਾ ਕਿਤੇ ਛੱਤੀ ਘੰਟੇ ਹੁੰਦੇ।
ਨਹੀਂ, ਬਹੱਤਰ ਘੰਟੇ।
ਇਹ ਹੈ ਕਿਹੜੀ ਆ ਦਵਾਈ ਆਪਣੀ?
ਤੇ ਫਕੀਰ ਔਰ ਪੈਂਡਾ, ਪੈਂਡਾ ਪਲੱਸ, ਪੈਡੀ ਪਲੱਸ।
ਪੀਰਾ ਤੇ ਪੈਂਡ ਪੈਡੀ ਪਲੱਸ ਹੈ। ਠੀਕ ਆ। ਇੱਧਰ
ਇੱਕ ਚੌੜੇ ਪੱਤੇ ਵਾਲੀ ਹੁੰਦੀ ਗੁੱਲੀ ਡੰਡੇ ਦੀ ਆ, ਫਕੀਰਾ ਗੁੱਲੀ ਡੰਡੇ ਦੀ ਹੁੰਦੀ ਆ, ਤੇ ਪੈਡੀ ਪਲੱਸ ਹੁੰਦੀ ਆ ਉਹ ਚੌੜੇ ਪੱਤੇ ਤੇ।
ਅੱਛਾ, ਹੂੰ, ਚੌੜੇ ਪੱਤੇ ਤੇ। ਠੀਕ ਆ। ਖੇ
ਵੈਸੇ ਚੌੜਾ ਪੱਤਾ ਉਰੇ ਹੁੰਦਾ ਤਾਂ ਹੋਣੀ, ਮੈਂ ਚੱਲ ਪਾਏ ਦਿੰਦੇ ਆ ਲੀਟਰ ਲੀਟਰ, ਫਾਇਦਾ ਹੀ ਆ।
ਨਾ ਨਾ ਠੀਕ ਆ, ਪਾਈ ਵੀ ਠੀਕ ਆ ਨਾਲ ਦੀ ਨਾਲ। ਤੇ ਇੱਧਰ ਮੁੰਡੇ ਭਾਈ ਹੋ ਗਏ ਰੈਡੀ, ਚੱਲ ਰਿਹਾ ਪ੍ਰੋਜੈਕਟ ਹੈਂ, ਜੋਰਾਂ ਸ਼ੋਰਾਂ ਤੇ ਆ ਕੰਮ। ਤੇ ਗੰਨਾ ਇਹਨਾਂ ਨੇ ਦੂਜੀਆਂ ਲਈਆਂ ਵੀ ਆ ਜ਼ਿਆਦਾ ਫੁਹਾਰੇ ਵਾਲੀਆਂ ਹੈਂ।
ਹਾਂ, ਉਹ ਐਂ ਗਨ ਤੇ ਯਾਰ ਹਵਾ ਹੁਵਾ ਚੱਲੀ ਜਾਂਦੀ ਆ ਨਾ।
ਹੂੰ, ਹਵਾ ਚੱਲੀ ਜਾਂਦੀ ਆ, ਉਹ ਲੰਬੀ ਗੰਨ ਗਾ ਗੱਲ ਨਹੀਂ ਬਣਦੀ।
ਹਾਂ।
ਲਓ ਜੀ ਭਾਈ, ਚੱਲ ਰਿਹਾ ਸਪਰੇਅ ਦਾ ਕੰਮ। ਇਹ ਹੈ ਤਾਂ ਸਿਸਟਮ ਲੋਟ ਆ ਜੀ, ਜੇ ਮਤਲਬ ਹੈ ਤਾਂ ਵੈਸੇ ਕਾਮਯਾਬ ਆ, ਕਾਮਯਾਬ ਇਹਦੇ 'ਚ ਕੋਈ ਸ਼ੱਕ ਨਹੀਂ ਆ, ਕਿਉਂਕਿ ਅਸੀਂ ਉਰੇ ਦੇਖਦੇ ਹੀ ਆ ਪਹਿਲਾਂ ਆਂਢੀਆਂ ਗੁਆਂਢੀਆਂ ਦੇ ਉਰੇ ਸਾਰੇ। ਉਹ ਦੇਖੋ ਹੁਣ ਸਾਹਮਣੇ ਸਾਰੇ ਬੰਦੇ ਹੁਣ ਆਹੀ ਲੱਗ ਗਏ ਜੀ ਕਰਨ। ਉਹ ਦੇਖੋ ਟਰੈਕਟਰ ਮਗਰ ਪਾਇਆ ਹੋਇਆ ਬੜਾ ਪੰਪ ਉਹਨਾਂ ਨੇ, ਉਹ ਵੀ ਲੱਗੇ ਹੋਏ ਆ ਕਰਨ ਗੁਆਂਢੀ ਸਾਡੇ ਇੱਕ, ਮਤਲਬ ਤਕਰੀਬਨ ਸਾਰੇ ਹੀ ਲੱਗ ਗਏ ਜੀ ਹੁਣ ਕਰਨ। ਇੱਧਰ ਵੀ ਮੈਨੂੰ ਲੱਗਦਾ ਇੱਕ ਇੱਕ ਉਹ ਸਾਹਮਣੇ, ਉਹ ਸਾਹਮਣੇ ਇੱਥੋਂ ਸ਼ਾਇਦ ਨਾ ਦਿਖੇ, ਉਹ ਟਰੈਕਟਰ ਮਗਰ ਉਹਦੇ ਉਹ ਵੀ ਸਪਰੇਅ ਲੱਗੇ ਹੋਏ ਆ ਕਰਨ। ਹੁਣ ਤਾਂ ਸਾਰੇ ਇਹੀ ਕੰਮ ਲੱਗ ਗਏ ਕਰਨ, ਪਹਿਲਾਂ ਹੀ ਸਪਰੇਅ ਕਰ ਦਿੰਦਾ ਅਗਲਾ। ਇਹ ਜਿਹੜੀ ਧਰਤੀ ਆ ਨਾ ਜੀ, ਇਹ ਸੇਮ ਵਾਲੀ ਧਰਤੀ, ਉਰੇ ਪਾਣੀ ਚੱਲ ਪੈਂਦਾ, ਮਤਲਬ ਕਣਕ ਦੇ ਦਿਨਾਂ 'ਚ ਵੀ ਕਈ ਵਾਰ ਚੱਲ ਪੈਂਦਾ ਜੇ ਜ਼ਿਆਦਾ ਮੀਂਹ ਪੈ ਜਾਵੇ, ਤਾਂ ਕਰਕੇ ਉਰੇ ਗੁੱਲੀ ਡੰਡਾ ਹੁੰਦਾ ਬਹੁਤ ਆ।
ਸੋ ਇਹਦੇ ਕਰਕੇ ਭਾਈ ਪਹਿਲਾਂ ਹੀ ਸਪਰੇਅ ਮਾਰੀ ਵੀ ਹੋਵੇ ਤਾਂ ਫਾਇਦਾ। ਮੈਂ ਕਹਿੰਦਾ ਇਹ ਏਰੀਏ 'ਚ ਤਾਂ ਬਾਈ ਸਾਰੀ ਪਹਿਲਾਂ ਹੀ ਨਿਬੇੜ ਦਿੰਦੇ ਹਨਾ।
ਸਾਰੇ ਸਾਰੇ ਪਹਿਲੇ
ਹਾਂ, ਨਹੀਂ
ਇਹਦਾ ਤਾਂ ਯਾਰ ਬਾਅਦ ਚ ਵੀ ਕਰਨੀ ਪੈ ਜਾਂਦੀ ਹੈ, ਕਦੀ ਗੁੱਲੀ ਡੰਡਾ ਹੁੰਦਾ ਹੀ ਬਹੁਤ ਆ ਨਾ ਉਰੇ।
ਪੂਰੇ ਗੁੱਲੀ ਡੰਡਾ ਜ਼ਿਆਦਾ ਹੁੰਦਾ। ਹੂੰ,
ਚਲੋ ਐਂ ਵੀ ਹੁਣ ਇਹ ਕਰਤੀ।
ਚੱਲ ਐਂ ਵੀ ਘੱਟ ਹੋਊਗਾ।
ਹਾਂ, ਕੋ ਪਾਣੀ ਲਾ ਕੇ ਫਿਰ ਕੁਛ ਕੁ ਪਰਸੈਂਟ ਜ਼ਿਆਦਾ ਨਹੀਂ, ਢਾਈ ਢਾਈ ਤਿੰਨ ਤਿੰਨ ਸੌ ਗ੍ਰਾਮ ਸਨਕੋਰ ਪਾ ਦੇਣੀ ਆ ਰੇਹ ਚ ਰਲਾ ਯੂਰੀਏ ਨਾਲ।
ਹਾਂ, ਯੂ ਯੂਰੀਏ 'ਚ। ਹਾਂ,
ਉਹ ਤੇ ਬਾਅਦ ਮਾੜਾ ਮੋਟਾ ਲੱਗਿਆ ਇੱਕ ਅੱਧੀ ਫਿਰ ਕਾਬੂ ਲੂਬੂ ਮਾਰ ਦਾਂਗੇ।
ਹੁਣ ਕਈ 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 ਵੀਰਾਂ ਨੇ ਕਹਿਣਾ ਯਾਰ ਸਰਕੋਰ ਇੰਨੀ ਉਹ, ਪਰ ਪਰ ਇਹ ਧਰਤੀ ਆ ਜੀ।
ਸਨਕੋਰ ਆਮ ਭੱਸੀ ਧਰਤੀ ਚ ਤਾਂ ਯਾਰ ਸੌ ਗ੍ਰਾਮ ਵੀ ਚੱਲ ਜਾਂਦੀ ਆ, ਜਿੱਦਾਂ ਜਿੱਦਾਂ ਡਾਕਰ ਹੋਈ ਜਾਂਦੀ ਇਹ ਤਾਂ ਚਾਰ ਚਾਰ ਸੌ ਗ੍ਰਾਮ ਵੀ ਖਾ ਜਾਂਦੀ ਆ।
ਹਾਂ, ਇਹ ਧਰਤੀ, ਹਾਂ ਅਸੀਂ ਅਸੀਂ ਜੀ ਇਹ ਤਜਰਬਾ ਕਰਿਆ ਹੋਇਆ।
ਹਾਂ,
ਪਹਿਲੀ ਵਾਰ ਅਸੀਂ ਵੀ ਡਰਦੇ ਤੇ ਵੀ ਯਾਰ ਇੰਨੀ।
ਇਹਦਾ ਧਰਤੀ ਇਹ ਜੀ, ਉਹ ਤਾਂ ਚਾਰ ਚਾਰ ਸੌ ਚਾਰ ਚਾਰ ਪੁੜੀਆਂ ਵੀ ਪਾ ਦਿੰਦੇ ਆ, ਡਾਕਰ ਬਹੁਤੀ ਆ।
ਹਾਂ, ਡਾਕਰ ਬਹੁਤ ਜ਼ਿਆਦਾ ਧਰਤੀ ਇਹ। ਤੇ ਇੱਧਰ ਜਵਾਨ ਲੱਗਿਆ ਹੋਇਆ ਭਾਈ ਖੂੰਜੇ ਘੜਨ। ਇੱਥੇ ਨਾਲ ਗੱਲ ਇਦਾਂ ਜੀ, ਸੁਪਰ ਸੀਟਰ ਲੱਗਦਾ ਨਹੀਂ ਆ, ਕਿਉਂਕਿ ਫਾਲੀਆਂ ਦਾ ਨੁਕਸਾਨ ਹੋ ਜਵੇ, ਕਿਆ ਫਾਇਦਾ। ਕਿਤੇ ਚੰਗਾ ਆਪਣਾ ਦੋ ਘੰਟੇ ਲੱਗ ਜੂਗੇ, ਪਰ ਕਹੀ ਨਾਲੇ ਰਲਾਉਣਾ ਠੀਕ ਆ। ਤੇ ਦਾਣੇ ਦਾ ਛੱਟਾ ਪਹਿਲਾਂ ਮਾਰਤਾ ਹੋਣਾ ਜਵਾਨ ਨੇ। ਆ ਪਏ ਆ ਦਾਣੇ, ਨਾਲ ਦੀ ਨਾਲ ਛੱਟਾ ਦੇ ਕੇ ਦਾਣਿਆਂ ਦਾ ਤੇ ਨਾਲ ਦੀ ਨਾਲ ਮੁੰਡਾ ਰਲਾਈ ਜਾਂਦਾ। ਚੱਕ ਦੇ ਫੱਟੇ, ਕੱਢ ਦੇ ਗਿੱਲ ਥੱਲੇ ਤੇ, ਉੱਪਰੇ ਨਾ ਮਾਰੀ ਜਾਈ ਕਹੀ, ਗਿੱਲ ਕੱਢਦੀ ਹੈਂ। ਨੇਪਾਲ ਵਾਲਾ ਜ਼ੋਰ ਦਿਖਾ ਦੇ। ਉਹ ਨੇਪਾਲ ਮਾ ਕਹਿੰਦੇ ਤੁਹਾਡੇ ਸਰਕਾਰ ਭਜਾਤੀ ਹੈ,
ਨਹੀਂ, ਹੁਣ ਆਊਂਗਾ,
ਹੁਣ ਆਉਂਗਾ।
ਹੁਣ ਆਊਂਗਾ।
ਨਹੀਂ ਨਹੀਂ, ਜਿਹੜਾ ਪਹਿਲਾ ਪ੍ਰਧਾਨ ਮੰਤਰੀ ਦਾ ਉਹਦਾ ਕਹਿੰਦੇ ਨਠਾ ਤਾ।
ਹਾਂ, ਉਹ ਤਾਂ ਹਟ ਗਿਆ, ਹੁਣ ਨਹੀਂ ਹੈਗਾ ਉਹ।
ਹਾਂ, ਅੱਛਾ, ਹੁਣ ਦੁਬਾਰਾ ਬਣਨੀ ਸਰਕਾਰ ਹੈ, ਵੋਟਾਂ ਪੈਣੀਆਂ ਹੁਣ।
ਹੁਣ ਦੁਬਾਰਾ। ਹਾਂਜੀ,
ਠੀਕ ਆ, ਠੀਕ ਆ। ਗੱਲ ਕਿਆ ਗੱਲ
ਵਿਸਾਖੀ ਦੇ ਬਾਅਦ ਪੈਣਾ।
ਵਿਸਾਖੀ ਦੇ ਬਾਅਦ ਕਿਆ ਗੱਲ ਕਿਆ ਹੋ ਗਈ ਤੀ?
ਗੱਲ ਉਹੀ ਹੋ ਗਿਆ, ਫਿਰ ਦੰਗਾ ਫਸਾਦ ਹੋਣ ਲੱਗਿਆ।
ਅੱਛਾ, ਦੰਗੇ ਹੋਣ ਲੱਗ ਗਏ ਤੇ ਹੈਂ।
ਉਹ ਸਾਰੇ ਕਹਿੰਦਾ ਹੁਣ ਪਹਿਲੇ ਵਾਲਾ ਹੀ ਰਾਜ ਚਾਹੀਦਾ ਸੀ ਨੂੰ।
ਅੱਛਾ, ਦੂਜੀ ਸਰਕਾਰੇ।
ਹਾਂ, ਜਿਹੜਾ ਪਹਿਲਾ ਹੈਗਾ।
ਅੱਛਾ,
ਇਹਨਾਂ ਨੇ ਬੇਈਮਾਨੀ ਬਹੁਤ ਹੋ ਗਿਆ, ਬੰਦਾ ਜਿਹੜਾ ਆਉਂਦਾ ਬਜਟ ਹੋਰ ਪਾਸੇ ਸੇ ਤੇ ਸਾਰਾ ਤਾਂ ਨੇਤਾ ਲੋਕ ਖਾ ਜਾਂਦਾ
ਹੂੰ, ਹਾਂ ਹਾਂ,
ਤੇ ਬ- ਜਨਤਾ ਨੂੰ ਤਾਂ ਕੁਝ ਮਿਲਦਾ ਨਹੀਂ ਹੈ।
ਠੀਕ ਆ, ਠੀਕ ਆ।
ਇਹਦੇ ਕਰਕੇ ਹੋਇਆ।
ਤੈਨੂੰ ਕਿੰਨਾ ਟਾਈਮ ਹੋ ਗਿਆ ਆਉਂਦੇ ਨੂੰ ਪੰਜਾਬ?
ਮੈਨੂੰ ਤਾਂ ਹੋ ਗਿਆ ਜੀ ਸਤਾਰਾਂ ਸਾਲ।
ਹਾਂ, ਤਾਂ ਹੀ ਮੈਂ ਦੇਖਾਂ, ਦੇਖ ਲਾ ਪੰਜਾਬੀ ਐਨ ਮੁੰਡਾ ਬੋਲਦਾ ਜੀ। ਕੋਈ ਕਹਿ ਦੂੰਗਾ ਮੁੰਡਾ ਇਹ ਨੇਪਾਲ ਤੇ ਆ, ਕੋਈ ਨਹੀਂ ਕਹਿ ਸਕਦਾ। ਐਨ ਵਧੀਆ ਪੰਜਾਬੀ ਬੋਲਦਾ, ਕੰਮ ਵੀ ਵਿਚਾਰਾ ਬਹੁਤ ਵਧੀਆ ਕਰਦਾ ਐਨ। ਕਹਿ ਲਓ ਵੀ ਆਪਣੇ ਕੋਲ ਅੱਠ ਨੌ ਦਿਨ ਹੋ ਗਏ ਇਹਨੂੰ। ਤੇ ਸਾਡੇ ਤਾਂ ਮੈਨੂੰ ਲੱਗਦਾ ਪਹਿਲੀ ਵਾਰੀ ਆਇਆ ਤੂੰ ਦਿਹਾੜੀ, ਹਨਾ?
हाँ जी, इधर पहली बार है।
ਹਾਂ, ਵਧੀਆ।
ਪਹਿਲਾਂ ਮਨਸੂਬੇ ਰਹਿੰਦਾ ਥਾ ਜੀ।
ਪਹਿਲਾਂ ਮਨਸੂਖੇ ਦਾ, ਠੀਕ ਆ।
हाँ जी।
ਤੇ ਵਧੀਆ ਕੰਮ ਕਰਦਾ ਵਿਚਾਰਾ। ਲਓ ਭਾਈ, ਕਣਕ ਐਤਕੀ ਉੱਦਾਂ ਗੱਲਬਾਤ ਮੋਹਰੇ ਮੋਹਰੇ ਅਸੀਂ ਪਾੜ ਪਾੜ ਪਾਤੀ, ਦੋਹਰ ਦੋਹਰ ਪਾੜ, ਪਤਾ ਨਹੀਂ ਦੋਹਰ ਪਾਈ ਬਾਈ ਨੇ। ਸੁਪਰ ਸੀਡਰ ਗਿਆ, ਫਿਰ ਬੀਜਤੀ ਕਣਕ। ਦੇਖ ਲਓ, ਇੰਨੀ ਡਾਕਰ ਧਰਤੀ ਹੈ ਨਾ, ਜਿੰਦੇ ਨੇ ਵੀ ਆ ਦੇਖੋ ਡਲੇ ਕੱਢੇ ਹੋਏ ਆ, ਪਰ ਐਨ ਬਣਾਤੀ ਗੱਲ ਫਿਰ ਸੁਪਰ ਸੀਡਰ ਨੇ ਮੋਹਰੇ ਜਿਹੜਾ ਆਪਾਂ ਵਾਹਿਆ ਵਾ ਉਹਦੇ ਕਰਕੇ ਭੱਬਲ ਬਣਾਈ ਪਈ ਆ। ਤੇ ਆ ਲੱਗਿਆ ਹੋਇਆ ਜਵਾਨ ਨਾਲ ਦੀ ਨਾਲ ਛੱਟਾ ਦੇਣ ਨਾਲ ਦੀ। ਇੱਕ ਵਾਰ ਮੈਂ ਕਹਿੰਦਾ ਪਹਿਲਾਂ ਛੱਟਾ ਹੀ ਦੇ ਲਾ ਸਿਰੇ ਤੱਕ।
ਨਹੀਂ ਜੀ ਜੀ क्या ਥੋੜਾ ਥੋੜਾ ਪਾ ਕੇ ਉਹ ਦਾਣੇ ਫਿਰ ਸੁੱਕ ਜਾਂਦਾ।
ਅੱਛਾ, ਗਿੱਲੇ ਘਰੇ ਵੇ ਆ।
हाँ जी, ਨਹੀਂ ਉਹ ਜਿਹੜਾ ਮਿੱਟੀ ਹੈਗਾ ਨਾ, ਇਹਦੇ ਕਰਕੇ ਥੋੜਾ ਥੋੜਾ ਦੇ ਕੇ ਆਪਣਾ ਕਰੀਏ।
ਹਾਂ ਹੂੰ ਨਹੀਂ ਚੱਲ ਦਾਣੇ ਤਾਂ ਸਿਰੇ ਤੱਕ ਮਾਰ ਦਿੰਦਾ, ਦਾਣਿਆਂ ਦਾ ਤਾਂ ਕਿਆ ਸੁੱਕਣਾ। ਫਿਰ ਏਦਾਂ ਹੁਣ ਆਏ ਨਾ ਵਿੱਚ ਵਿਚਾਲੇ ਭੁੱਲ ਨਾ ਜਾਈਂ ਕਿਤੇ ਵੀ ਇੱਥੇ ਤੱਕ ਸਟਿਆ ਵਾ।
ਨਹੀਂ ਨਹੀਂ, ਤਾਂ ਹੀ ਉੱਪਰ ਲਿਫਾਫਾ ਭਰ ਕੇ ਗਾਂ ਰੱਖਦਾ।
ਠੀਕ ਆ ਠੀਕ ਆ, ਚੱਲ ਚੱਲ ਜਿੱਦਾਂ ਭਾਈ ਤੈਨੂੰ ਠੀਕ ਲੱਗਦਾ ਉਦਾਂ ਕਰ ਲਾ। ਅੱਜ ਖੂੰਜੇ ਖਾਂਜੇ ਐਨ ਰਲਾ ਦੇਣੇ ਜਵਾਨ ਨੇ। ਇੱਕ ਦਿਹਾੜੀ ਯਾਰ ਹੁਣ ਆਪਾਂ ਇਹਦੇ ਪਰ ਵੀ ਲਾਉਣੀ ਆ। ਕਿਆ ਨਾਮ ਆ ਤੇਰਾ?
ਛੋਟੂ।
ਛੋਟੂ। ਚੱਲ ਛੋ ਛੋਟੂ ਤਾਂ ਫੇਰ ਹਰੇਕ ਨੂੰ ਕਹਿੰਦੇ ਆ।
ਹਾਂ, ਨਾਮ ਹੀ ਉਹੀ ਆ, ਦੇਖ ਲਓ ਤੁਸੀਂ ਆਧਾਰ ਕਾਰਡ ਤੇ
ਇੱਕ ਨਾਮ ਛੋਟ, ਅੱਛਾ ਆਧਾਰ ਕਾਰਡ ਪਰ ਵੀ ਛੋਟੂ ਏ ਆ।
ਉਹੀ।
ਲਓ ਜੀ, ਮੁੰਡਾ ਕਹਿੰਦਾ ਪ੍ਰੂਫ ਦੇਖੋ, ਕਹਿੰਦਾ ਆਏ ਨਹੀਂ ਲਾਈ ਤੂੰ ਯਾਰ ਨੌ ਛੋਟੇ ਬਾਬੂ ਸ਼ਰਮਾ, ਵਾਹ ਵੀ ਵਾਹ।
ਸਾਰੇ।
ਮੁੰਡੇ ਦੇ ਪ੍ਰੂਫ ਪਰ ਭਾਈ ਛੋਟੇ ਬਾਬੂ ਸ਼ਰਮਾ ਨਾਮ ਆ ਮੁੰਡੇ ਦਾ। ਮੁੰਡੇ ਨੇ ਪ੍ਰੂਫ ਸਮੇਤ ਦਿਖਾਇਆ ਹੈ। ਆਏ ਨਹੀਂ ਕਹਿੰਦਾ, ਆਏ ਨਹੀਂ ਤੁਸੀਂ ਮੰਨਣਾ। ਹੁਣ ਆਪਾਂ ਇੱਕ ਦਿਹਾੜੀ ਇਹਦੇ ਪਰ ਵੀ ਲਾਉਣੀ ਆ, ਵੀ ਸਾਰਾ ਸਾਫ਼ ਕਰਨਾ ਏ, ਠੀਕ ਆ?
ਹਾਂਜੀ।
ਐਨ ਚੱਕ ਦੇਣਾ ਸਾਰਾ, ਬਣਾ ਦੇਣੀ ਗੱਲ ਐਨ ਇੱਕ ਨੰਬਰ। ਤੇ ਲਓ ਜੀ, ਫਿਰ ਹੁਣ ਕੱਢੀਏ ਭਾਈ ਸਮਾਨ ਕਿਆ ਲੈ ਕੇ ਆਂਦਾ ਤਾਂ ਛਕਣੇ ਨੂੰ ਬਾਈ। ਆਹ ਲੈ ਫੜ ਫੇ ਸਮਾਨ, ਛਕੋ ਫੇ ਸਮੋਸੇ। ਹੈਂ, ਮੈਂ ਤਾਂ ਭਾਈ ਦੁੱਧ ਵਾਲੇ ਡਰਮੇ ਇੱਧਰ ਨੂੰ ਕਰਤੇ ਸਿੱਧੇ। ਆ ਹੋ ਗਈ ਕੋ ਗਲਾਸ ਨਹੀਂ ਯਾਰ ਮਿਲੇ ਪਰ ਹੈਗੇ ਆ।
ਗਲਾਸ ਹੈਗੇ ਸਟੀਲ ਵਾਲੇ। ਹਾਂ ਹਾਂ, ਚਾਹ ਰੋਟੀ ਰੋਟੀ ਲਿਆਂਦੀ।
ਚਾਹ ਲਿਆਇਆ ਹੁਣ ਸਵੇਰੇ? ਹੈਂ, ਚਲ ਫੇਰ ਤਾਂ ਠੀਕ। ਲੈ ਦੇਖੀ ਲਿਫਾਫੇ ਨੂੰ ਦੁੱਧ ਲੱਗ ਗਿਆ, ਥੱਲੇ ਹੀ ਆ, ਵਿੱਚ ਨਹੀਂ ਵੜਿਆ। ਛਕੋ ਭਾਈ ਫੇਰ ਸਮੋਸੇ। ਛੋਟੂ ਆ ਜਾ ਮੰਨ ਲੋ ਓਏ, ਆ ਜਾ, ਸਮੋਸਾ ਖਾ ਲੈ ਪਹਿਲਾਂ।
ਹੁਣ ਖਾਣਾ ਠਹਿਰ ਕੇ ਖਾਣਾ।
ਛਕਾ ਮੁੰਡਿਆਂ ਨੂੰ ਯਾਰ ਪਹਿਲਾਂ ਸਮੋਸੇ ਛਕਾ ਤੂੰ, ਕੰਮ ਤਾਂ ਚੱਲਦਾ ਹੀ ਰਹਿਣਾ, ਠੀਕ ਨੀ?
ਮੈਂ ਰੋਟੀ ਹੁਣੇ ਖਾਧੀ ਹੈ,
ਰੋਟੀ ਹੁਣ ਖਾਧੀ? ਪੁੱਛ ਲਾ ਫਿਰ ਬਾਈ ਕਿਆ ਕਹਿੰਦੇ ਆ, ਜੇ ਹੁਣ ਖਾਣੇ ਹੁਣ ਖਾ ਲੂੰਗੇ, ਠਹਿਰ ਕੇ ਖਾਣੇ ਠਹਿਰ ਕੇ
ਠਹਿਰ ਕੇ ਖਾਣੇ ਆ ਕਹਿੰਦੇ,
ਠਹਿਰ ਕੇ ਖਾਣੇ।
ਠਹਿਰ ਕੇ ਖਾ
ਠਹਿਰ ਕੇ ਖਾਣੇ ਆ ਰੋਟੀ ਹੁਣ,
ਆ ਛੋਟੂ ਨੂੰ ਦੇ ਦੇ ਯਾਰ ਦੋ ਕੁ, ਹੈਂ
ਆ, ਇਕੱਠੇ ਖਾ ਲੈਣਾ ਜੀ।
ਇਕੱਠੇ ਖਾ ਲੂੰਗੇ, ਕੋਈ ਗੱਲ ਨਹੀਂ।
ਇਕੱਠੇ ਹੀ ਖਾਣੇ? ਚੱਲ ਫਿਰ ਇਕੱਠੇ ਖਾ ਲਿਓ। ਜਾਂ ਮੈਨੂੰ ਕੋਕ ਪਾ ਦੇ ਥੋੜਾ ਜਿਹਾ, ਸਮੋਸਾ ਤਾਂ ਮੈਂ ਖਾਣਾ ਨਹੀਂ। ਬਾਕੀ ਫਿਰ ਮੈਂ ਚੱਲਾਂ ਘਰ ਨੂੰ, ਮੈਂ ਜਾਣਾ ਘਰਦਿਆਂ ਨੂੰ ਲੈ ਕੇ ਬਾਹਰ ਕਿਤੇ।
ਇੱਧਰ ਭਾਈ ਆਪਣਾ ਸਪਰੇਅ ਵਾਲਾ ਪ੍ਰੋਜੈਕਟ ਮੁੰਡੇ ਲੱਗੇ ਹੋਏ ਆ ਕਰਨ ਨਾਲ ਦੀ ਨਾਲ। ਲਾਈਟ ਹੈਗੀ ਬਾਈ? ਹੈਂ,
चले गया वहाँ होना चले आया ना फिर
ਚੱਲ ਹੈਗਾ ਪਾਣੀ ਤਾਂ ਚਵੱਚੇ 'ਚ, ਪਾਣੀ ਤਾਂ ਹੈਗਾ ਸਰ ਜਾਣਾ ਆਪਣਾ।
पानी
ਪਾਣੀ ਯਾਰ ਪੀਲਾ ਕਿੱਦਾਂ ਹੋ ਗਿਆ ਇਹਦਾ? ਪਾਣੀ ਪੀਲਾ ਹੀ ਨਹੀਂ ਹੁੰਦਾ।
ਉਹ ਚਵੱਚਾ ਖਾਂਦਾ ਤਾਂ ਹੁਣ ਮੜੀ ਚਲਾਈ ਦੀ, ਫਿਰ ਖਾਲ ਗਿੱਲੀ ਹੋ ਜਾਣੀ ਦੀ, ਸਾਫ ਸੂਫ ਕਰਨੀ ਤਾਂ ਨਹੀਂ ਦੁਬਾਰਾ ਛੱਡਿਆ।
ਅੱਛਾ, ਖਾਲ ਕਰਕੇ ਨਹੀਂ ਚਲਾਇਆ। ਆਹ ਠੀਕ ਆ, ਖਾਲ ਭਾਈ ਕਰਨੀ ਆ ਜੀ ਸਾਫ਼, ਫਿਰ ਗਿੱਲੀ ਹੋ ਜਾਣੀ ਤੀ, ਤਾਂ ਕਰਕੇ ਮੋਟਰ ਕਰਤੀ ਜਲਦੀ ਬੰਦ।
पानी था ना अपने लगे
ਤੇ ਸੁਪਰ ਸੀਡਰ ਐਨ ਬਣਾ ਤੇ ਦੇਖ ਲਓ ਖੇਤ ਭੁੱਬਲ ਦੋਹਰ ਦੋਹਰ ਪਾ ਦਿੱਤੀ ਮੂਹਰੇ, ਪਰਾਲੀ ਆਪਾਂ ਚਕਾ ਦਿੱਤੀ ਗੁੱਜਰਾਂ ਨੂੰ, ਉਹ ਕਰਕੇ ਕਟਰ ਫੇਰ ਕੇ ਨਾ ਸਾਰਾ। ਤੇ ਦੇਖ ਲਓ ਇੰਨੀ ਜ਼ਿਆਦਾ ਡਾਕਰ ਜ਼ਮੀਨ ਆ, ਪਰ ਕੋਈ ਜ਼ਿਆਦਾ ਬੜੀ ਡਲੀ ਨਹੀਂ ਛੱਡੀ ਵਿੱਚ, ਐਂ ਗੱਲਬਾਤ ਬਣਾਤੀ ਖੇਤਾਂ ਦੀ। ਕਿਆਰੇ ਆਪਾਂ ਖੁੱਲ੍ਹੇ ਹੀ ਰੱਖੇ ਹੋਏ ਆ ਜੀ, ਕਿਆਰੇ ਇਹ ਜੀਰੀ ਵਾਲੀਆਂ ਵੱਟਾਂ ਏ, ਲੰਬਾਈ ਬਹੁਤ ਆ ਖੇਤ ਦੀ, ਜੀਰੀ ਵਾਲੀਆਂ ਵੱਟਾਂ ਹੀ ਰੱਖ ਲਈਆਂ, ਵਿੱਚ ਕਿਆਰਾ ਕੋਈ ਨਹੀਂ ਪਾਇਆ ਆਪਾਂ ਨੇ। ਦੇਖ ਸਕਦੇ ਆ ਉਹ ਪਾਈਪ ਤੇ ਗਾਹਾਂ ਤੱਕ ਹੈ, ਮੈਂ ਦਿਖਾਉਣਾ ਤੁਹਾਨੂੰ। ਉਹ ਜਿਹੜਾ ਪਾਈਪ ਦਿਖਦਾ ਏ ਉਹ ਖੰਭੇ ਦੀ ਸੇਧ ਤੱਕ ਆ, ਉਹ ਉੱਥੇ ਤੱਕ ਖੂੰਜਾ ਆਪਣਾ। ਤੇ ਬਾਕੀ ਚਲੋ ਮਾਲਕ ਦੀ ਕਿਰਪਾ ਨਾਲ। ਉਹ ਦੇਖੋ ਉਹ ਪ੍ਰੋਜੈਕਟ ਲੋਟ ਆ ਯਾਰ, ਮੈਂ ਕਹਿੰਦਾ ਜਲਦੀ ਕੰਮ ਨਿਬੜ ਜਾਂਦਾ, ਬੜਾ ਪੰਪ ਹੋਵੇ ਜੇ। ਨਾਲ ਦੀ ਨਾਲ ਕੱਲ੍ਹ ਬੀਜੀ ਉਹਨਾਂ ਨੇ ਵੀ ਕਮਲ, ਉਹਨਾਂ ਨੇ ਨਾਲ ਦੀ ਨਾਲ ਸਪਰੇ। ਆਪਣੇ ਹੁਣ ਬਾਕੀ ਤਾਂ ਨਿਬੜ ਗਿਆ ਕੰਮ ਸਾਰਾ, ਇੱਕ ਆਹ ਖੇਤ ਰਹਿ ਗਿਆ ਬਸ, ਆਹ ਚਾਰ ਕਿਆਰੇ ਉਹ ਉੱਥੇ ਤੱਕ ਖੇਤ ਆਪਣਾ, ਇਹ ਉਹ ਗੰਨੇ ਤੱਕ, ਬਸ ਇਹੀ ਰਹਿ ਗਏ ਚਾਰ ਕੁ ਕਿਆਰੇ। ਬਾਕੀ ਤਾਂ ਤਕਰੀਬਨ ਆਹ ਵੀ ਬੀਜ ਹੋ ਗਿਆ, ਸਾਰੇ ਬੀਜ ਹੋ ਗਏ। ਇਹਦੇ 'ਤੇ ਹੁਣ ਸੁਹਾਗਾ ਮਾਰਤਾ, ਗਿੱਲ ਦੱਬੀ ਵੀ ਆਪਾਂ ਨੇ, ਇਹ ਵੀ ਕੱਢ ਦੇਣਾ ਸ਼ਾਮ ਸ਼ੂਮ ਨੂੰ। ਗਿੱਲ ਬਥੇਰੀ ਆ, ਦੇਖ ਸਕਦੇ ਤੁਸੀਂ, ਗਿੱਲ ਵਾਧੂ ਆ।
वो कहते मोटर से मोटर चला ला,
ਸਮੋਸੇ ਠਹਿਰ ਕੇ ਖਾਣੇ ਫਿਰ?
ठहर के खा लो,
अभी तो खाएंगे।
ਚੱਲ ਫਿਰ ਠਹਿਰ ਕੇ ਖਾ।
ले आए
ਹੈਂ ਹਾਂ ਹਾਂ ਲਿਆਂਦੇ ਪਏ ਸਮੋਸੇ, ਲਿਆਂਦੇ, ਠੰਡਾ ਲਿਆਂਦਾ।
कोई गल नहीं, कोई नहीं ठहर के
ਮੈਂ ਤਾਂ ਕਿਹਾ, ਮੈਂ ਕਿਹਾ ਪਾਣੀ ਪੀਲਾ ਜਿਹਾ ਹੋਇਆ ਵਾ ਕਿਤੇ ਚਵੱਚੇ 'ਚ ਇਕੱਠੀ ਹੋ ਰਲਾਤੀ ਸਪਰੇ।
नहीं नहीं ਉਹਦੇ ਕਰਕੇ ਦਵਾਈ ਮਾੜਾ ਮੋਟਾ ਗਿਰ ਜਾਂਦਾ ਨਾ।
ਉਹੀ ਮੈਂ ਦੇਖਾ, ਮੈਂ ਕਿਹਾ ਮੈਂ ਕਿਹਾ ਉਰੇ ਵਾਲਾ ਪਾਣੀ ਪੀਲਾ ਨਹੀਂ ਨਾ ਹੁੰਦਾ, ਇਹ ਇਹ ਨਹੀਂ ਹੁੰਦਾ ਪੀਲਾ, ਆਪਣੇ ਏਰੀਏ ਦਾ ਹੋ ਜਾਂਦਾ ਉੱਧਰ ਦਾ।
ਨਹੀਂ, ਇਹ ਚੀਜ਼ ਨਹੀਂ।
हाँ उधर का।
ਹਾਂ ਇਹ ਨਹੀਂ ਹੁੰਦਾ। ਲੈ ਭਾਈ ਆ ਗਈ ਲਾਈਟ ਵੀ, ਦੇਖੀ ਦੇਖੀ ਭਰ ਗਿਆ। ਲਓ ਜੀ ਚੱਲ ਪਈ ਮੋਟਰ। ਬਾਈ ਕਰਦੇ ਬੰਦ, ਬਸ ਬਸ।
ਖਾਲ ਭਰਨਾ ਹੈ, ਖਾਲ ਵੀ ਸਾਫ਼ ਕਰਨੇ ਆ, बाद में जा रहा है।
ਹਾਂ ਉਹੀ ਗੱਲ ਆ ਫਿਰ ਖਾਲ।
ਚੱਕਰ ਆਏ ਆ ਫਿਰ ਖਾਲ ਗਿੱਲੀ ਹੋ ਜਾਣੀ, ਖਾਲ ਨਹੀਂ ਸਾਫ਼ ਹੋਣੀ ਫਿਰ ਕਹੀ ਨਾਲ। ਆ ਹੁਣ ਤਾਂ ਚੱਲ ਥੋੜੀ ਜਿਹੀ ਉਹ ਗਿੱਲੀ ਆ।
ये ठीक है, ये जो है ना, ये खड़े में पानी जाता है ना वहाँ पे देता हट जाता है,
ਉਹ ਇਹਦਾ ਉਹ ਖਰਾਬ ਹੋਇਆ ਵਾ, ਉਹ ਉੱਥੇ ਨਾ ਉਹ ਜਿਹੜਾ ਕਿਆ ਕਹਿੰਦੇ ਹੁੰਦੇ ਉਹਨੂੰ,
जल्दी साफ हो जाएगा। बाल खराब हो गए
ਉਹ ਫਲੈਕਸ ਬਾਲ, ਉਹ ਜਾਮ ਹੋਇਆ ਵਾ, ਇਹਦੇ ਕਰਕੇ ਪਾਣੀ ਮੁੜਦਾ ਪਿੱਛੇ ਇਹਦਾ।
ਟੈਕਸ ਵਾਲਾ
हमारे। हम तो नहीं लग रहा कि नहीं लगा।
ਲਓ ਭਾਈ ਕਰਤੀਆਂ ਮੁੰਡਿਆਂ ਨੇ ਗੱਡੀਆਂ ਸਟਾਰਟ, ਫਿਰ ਚੱਕ ਦੋ ਫੱਟੇ। ਆ ਇਹਦੇ ਪਰ ਲਵਾ ਦੀ ਯਾਰ ਇੱਕ ਛੋਟੂ ਦੀ ਦਿਹਾੜੀ, ਸਾਰਾ ਕਰਾ ਦੀ ਹੁਣ ਸਾਫ਼।
ਕਰਾ ਦੇਣਾ ਕਰਾ ਦੇਣਾ ਪਹਿਲਾਂ ਬਾਤ ਨੂੰ ਵੇਖ ਲਈਏ।
ਹੋਰ ਕਿਆ। ਲਓ ਭਾਈ ਚੱਕ ਦੋ ਫੱਟੇ। ਨਿਸ਼ਾਨੀ ਨਿਸ਼ੂਨੀ ਲਾ ਲੇ ਕਰੋ, ਕਿੱਥੇ ਤੱਕ ਗਏ ਵੇ,
ਨਿਸ਼ਾਨ ਹੀ ਰਹਿੰਦਾ।
ਤੇਰੇ ਲੱਗ ਜਾਂਦਾ
ਕਿਆ ਕਰ ਲੈਂਦੇ ਆ
ਹਾਂ, ਤੇਰੇ ਲੱਗ ਜਾਂਦਾ
ਫਿਰ ਇਹ ਲੱਗ ਜਾਂਦਾ ਇੱਕ ਵਾਰ ਗਿਆ ਵਾ
ਇੱਧਰ ਤੇ ਲੱਗ ਜਾਂਦਾ, ਉੱਧਰ ਜਾ ਕੇ ਨਹੀਂ ਲੱਗਦਾ ਫਿਰ ਉੱਧਰ ਲੰਬਾਈ ਵੱਧ ਜਾਂਦੀ ਉਹਨਾਂ ਦੀ।
ਉਧਰਲੀ ਸਾਈਡ। ਹਾਂ ਉਧਰ ਆਪਣੀ ਚੜਾਈ ਲੰਬਾਈ ਖੇਤ ਦੀ ਜ਼ਿਆਦਾ, ਇੱਧਰ ਤਾਂ ਲੱਗੀ ਜਾਣਾ ਸਿਰੇ
ਇੱਧਰ ਇਹ ਤੀਏ ਚਾਰੇ ਜਾਂ ਮੋੜ ਲੈਂਦੇ ਆ, ਇੱਕ ਚਾਰਾ ਛੱਡ ਦੇਣਾ ਇਹਨਾਂ ਨੇ, ਆਹ ਇੱਧਰ ਵਾਲਾ ਛੱਡ ਲੈਣਾ ਮੂਹਰੇ ਮੂਹਰੇ ਗੱਭੇ ਤੇ ਸ਼ੁਰੂ ਕਰ ਦੇਣੀ, ਉੱਧਰ ਫਿਰ ਸਿਰੇ ਤੱਕ ਚੱਲ ਜਾਂਦਾ, ਉੱਧਰ ਵਾਲੇ ਚ ਦੁਬਾਰਾ ਲਾ ਦਿੰਦੇ ਇੱਕ ਦੋ ਬਸ।
ਤੀਜੇ ਚੋਂ। ਹੂੰ ਠੀਕ ਆ। ਆਹੋ ਉਹੀ ਆ ਮਾੜਾ ਜਿਹਾ।
ਉਹ ਇਹਨਾਂ ਨੂੰ ਪਤਾ ਹੁਣ ਹਰੇਕ ਸਾਲ ਇਹੀ ਤਾਂ ਪੱਕੀ ਉਹ ਕਰਦੇ ਆ ਇਹ।
ਆਹੋ ਆਹ ਤਾਂ ਆਪਾਂ ਪਹਿਲੀ ਵਾਰ ਲੱਗੇ ਕਣਕ ਵਾਲੀ ਦਾ ਕਰਨ, ਪਰ ਅੱਗੇ ਕਣਕ ਵਾਲੀ ਬੜੀ ਫਸਲ ਨੂੰ ਤਾਂ ਇਹੀ ਕਰਦੇ ਸਪਰੇ।
ਹਾਂ ਹਾਂ
ਤੇ ਆਹ ਵਾਲੀ ਭਾਈ ਅਸੀਂ ਪਹਿਲੀ ਵਾਰ ਗੁੱਲੀ ਡੰਡੇ ਵਾਲੀ ਪਹਿਲਾਂ ਲੱਗੇ ਕਰਨ। ਬਾਕੀ ਜਿਹੜੀ ਅੱਗੇ ਗੁੱਲੀ ਡੰਡੇ ਵਾਲੀ ਆ ਬਾਅਦ ਮਾ ਹੁੰਦੀਆਂ ਸਪਰੇਹਾਂ, ਉਹ ਇਹੀ ਕਰਦੇ ਆ ਜਵਾਨ ਪੱਕੇ ਹੀ, ਮੈਨੂੰ ਪਤਾ ਹੀ ਆ ਵੈਸੇ ਤਾਂ। ਇੱਕ ਬੰਦੇ ਨੂੰ ਬਾਈ ਵੈਸੇ ਕੰਮ ਦੇ ਕੇ ਫਾਇਦਾ ਵੀ ਬਹੁਤ ਆ।
ਹਾਂ ਇਹਨਾਂ ਨੂੰ ਸਾਰੇ ਖੇਤਾਂ ਦਾ ਭੇਤ ਆ, ਸਾਰਿਆਂ ਦਾ ਭੇਤ।
ਹੁਣ ਆਏ ਸਾਰੇ ਖੇਤਾਂ ਦਾ ਪਤਾ, ਜੇ ਆਪਣਾ ਨਹੀਂ ਵੀ ਟਾਈਮ ਤਾਂ ਅਗਲੇ ਨੂੰ ਮੋਟਰਸਾਈਕਲ ਦੇ ਜਦੇ ਤੋਰ ਦੇ ਵੀ ਭਾਈ ਕਰ।
ਹੋਰ ਹੋਰ ਹੂੰ ਹੁਣ ਮੈਂ ਹੁਣ ਸਵੇਰੇ ਜਦ ਇਹ ਆਏ ਤੇ ਮੰਡ ਮੁੰਡ ਆਪੇ ਕਰਕੇ ਆਏ ਸਾਰਾ।
ਅੱਛਾ
ਮੈਂ ਤਾਂ ਫਿਰ ਪਹਿਲਾਂ ਦੁੱਧ ਦੱਧ ਪਾਉਣ ਲੰਘ ਗਿਆ ਡੈਰੀ 'ਚ, ਦੁੱਧ ਪਾ ਕੇ ਆ ਕੇ ਫਿਰ ਜਦੋਂ ਘਰਾਂ ਰੋਟੀ ਰੂਟੀ ਬਣਵਾ ਕੇ ਮੈਂ ਟਰੈਕਟਰ ਚੱਕ ਕੇ ਇੱਧਰ ਨੂੰ ਆ ਗਏ, ਆਪੇ ਕਰੇ ਇੱਧਰ ਸਾਰੀ ਇਹਨੂੰ ਪਤਾ ਖੇਤਾਂ ਦਾ।
ਹਾਂ ਠੀਕ ਆ
ਹੂੰ ਮੈਂ ਫਿਰ ਆ ਬਾਹੇ ਤੇ ਰਾਤ ਦੇ ਸੁਹਾਗਾ ਮਾਰਨ ਦਾ ਸਾਰੇ ਫਿਰ ਆ ਕੇ ਸੁਹਾਗਾ ਮਾਰਿਆ।
ਠੀਕ ਆ ਠੀਕ ਆ ਠੀਕ ਆ। ਇਹ ਹੁਣ ਕਾਦ ਬੀਜਣੇ?
ਸਵੇਰੇ ਬੀਜ ਦੇਣੀ ਆ
ਸਵੇਰੇ ਹੈ। ਬੀਜ ਬੂਜ ਲਿਆਂਦਾ ਪਿਆ?
ਬੀਜ, ਸਵੇਰੇ ਗੱਡੀ ਨੂੰ ਚੱਕ ਲਿਆਉਣਾ।
ਠੀਕ ਆ। ਬਾ ਇਹੀ ਰਹਿ ਗਿਆ, ਬਾਕੀ ਦਾ ਆਪਣਾ ਨਿਬੜ ਗਿਆ ਹਨਾ।
ਨਿਬੜ ਆਈ ਤਿੰਨ ਕਿੱਲੇ ਰਹਿ ਗਏ, ਢਾਈ ਤਿੰਨ ਕਿੱਲੇ।
ਢਾਈ ਤਿੰਨ ਕਿੱਲੇ ਰਹਿ ਗਏ, ਬਾਕੀ ਚਲੋ ਨਿਬੜ ਗਿਆ ਜੀ ਸਾਰਾ।
ਉਹ ਨਵੇੜ ਤਾਂ ਦੇਣਾ ਦਾ ਯਾਰ, ਥੋੜਾ ਜਾਣ ਕੇ ਲੇਟ ਕਰ ਲਿਆ।
ਹਾਂ
ਮੈਂ ਕਿਹਾ ਪਹਿਲਾਂ ਵਾਲੀ ਅਗੇਤੀ ਬਹੁਤ ਹੋ ਗਈ ਪਿੰਡ ਯਾਰ, ਉਹਦਾ ਪਾਣੀ ਭਰਾ ਚੱਲੀ ਕਣਕ। ਬਸ ਕਈ ਵਾਰ ਐਂ ਹੋ ਜਾਂਦਾ, ਕਿਆ ਪਤਾ ਅਗੇਤੀ ਲੋਟ ਆਉਣੀ ਕਿ ਪਛੇਤੀ ਆਊਗੀ ਯਾਰ, ਕਿਤੇ ਸਾਰੀ ਉਹ ਅਗੇਤੀ ਕੱਢ ਦਈਏ।
ਹਾਂ ਇਹ ਵੀ ਗੱਲ ਆ।
ਐਂ ਤਾਂ ਹੁਣ ਸਮਝ ਲਓ ਅੱਠ ਨੌ ਕਿੱਲੇ ਦਾ ਪਿੰਡ ਪਾਣੀ ਭਰਾ ਚੱਲੇ ਆ, ਉਹ ਢਾਈ ਕਿੱਲੇ ਉਹ ਵੀ ਖਾਵੇ ਲੱਗ ਗਿਆ ਨਾ ਹਰਿਆਈ ਪਾਨ ਖਾਵੇ ਦੀ ਬੀਜੀ ਵੀ ਆ।
ਹੂੰ ਹੂੰ ਉਹ ਵੀ ਹਰਿਆਈ ਮਾਰਦੇ ਹਾਂ ਸਾਰੇ।
ਹੁਣ ਮੈਂ ਕਿਹਾ ਚੱਲ ਆਹ ਜਿਹੜੇ ਹੈਗੇ ਇਹ ਤਾਂ ਥੋੜੀ ਲੇਟ ਕਰ ਲਈਏ, ਸਾਰੀ ਉਹ ਵੀ ਅਗੇਤੀ ਵੀ ਲੋਟ ਨਹੀਂ ਆਉਂਦਾ ਸੌਦਾ।
ਆਹੋ ਚਲੋ ਮੀਡੀ ਹਾਂ ਬਹੁਤ ਸਾਰੀ ਇਕੱਠੀ ਵੀ ਨਹੀਂ ਕਹਿੰਦੇ ਫਸਲ ਚਾਹੀਦੀ, ਕਈ ਵਾਰ ਅਗੇਤੀ ਲੋਟ ਆ ਜਾਂਦੀ, ਕਈ ਵਾਰ ਪਛੇਤੀ ਲੋਟ ਆ ਜਾਂਦੀ।
ਹਾਂ ਅੱਧੀ ਅੱਧੀ ਤਾਂ ਹੀ ਕਰਤੀ ਬਸ।
ਗੇਤੀ ਕਰਤੀ ਦੇਖ, ਮਾੜੀ ਲੇਟ ਕਰਤੀ ਦਸ ਕੁ ਦਿਨ।
ਹਾਂ ਹਾਂ
ਫਰਕ ਤਾਂ ਦਸ ਦਿਨ ਦਾ ਹੀ ਬਹੁਤ ਹੁੰਦਾ।
ਬਿਲਕੁਲ ਬਿਲਕੁਲ ਹਾਂ
ਫਸਲ ਦਾ ਪੰਜ ਚਾਰ ਦਿਨ ਪਹਿਲਾਂ ਵਾਲੀ ਉਹ ਨਹੀਂ ਰਲਣ ਦਿੰਦੀ ਨਾਲ, ਦਸ ਦਿਨ ਦਾ ਫਰਕ ਪੈਂਦਾ।
ਯਾਰ। ਐਤਕੀ ਜੀਰੀ ਜੀਰੀ ਦੇਖ ਲਾ ਤੂੰ, ਪੰਜ ਸੱਤ ਹਫ਼ਤੇ ਕੁ ਦਾ ਹੀ ਫਰਕ ਜਿਹੜਿਆਂ ਦਾ ਪੈ ਗਿਆ, ਉਹਨਾਂ ਦੀ ਕਈਆਂ ਦੀ ਲੋਟ ਆ ਗਈ।
ਹੋਰ ਹੋਰ ਹਾਂ,
ਜਿਨ੍ਹਾਂ ਦੀ ਹਫ਼ਤੇ ਕੁ ਪਹਿਲਾਂ ਬੀਜੀ ਵੀ ਤੀ, ਉਹਨਾਂ ਨੂੰ ਪਟਾਸੇ ਬਹੁਤ ਪੈ ਗਈ। ਕੁਛ ਨਹੀਂ ਪਤਾ ਮੌਸਮ ਨੇ ਕਿੱਧਰ ਨੂੰ ਚੇਂਜ ਹੋ ਜਾਣਾ, ਠੀਕ ਨੀ।
ਕੁਛ ਨਹੀਂ ਪਤਾ ਮੌਸਮ ਦਾ ਅੱਗੇ ਨਹੀਂ।
ਲਿਆ ਫਿਰ ਮੈਂ ਤਾਂ ਪੀਵਾਂ ਥੋੜਾ ਜਿਹਾ ਕੋਕ, ਮੈਂ ਚੱਲਾਂ ਫਿਰ ਘਰ ਨੂੰ। ਛੋਟੂ ਲਾਤਾ ਮਸਾਲਾ?
ਹਾਂਜੀ।
ਠੀਕ ਆ। ਮੈਂ ਕਿਹਾ ਯਾਰ ਛੋਟੂ ਦਾ ਹਰੇਕ, ਤੇਰਾ ਨਾਮ ਕਿਆ ਹੈ? ਕਹਿੰਦਾ ਛੋਟੂ। ਮੈਂ ਕਿਹਾ ਚੱਲ ਛੋਟੂ, ਮੈਂ ਕਿਹਾ ਛੋਟੂ ਦਾ ਚੱਲ ਅਸੀਂ ਹਰੇਕ ਨੂੰ ਕਹਿ ਦਿੰਦੇ ਫਿਰ।
ਇਹਦਾ ਨਾਂ ਹੀ ਛੋਟੂ ਆ,
ਕਹਿੰਦਾ ਨਹੀਂ ਨਹੀਂ ਜੀ, ਮੇਰਾ ਆਧਾਰ ਕਾਰਡ ਦੇਖੋ। ਕਹਿੰਦਾ ਮੇਰਾ ਨਾਮ ਹੀ ਛੋਟੂ ਹੈ।
ਇਹਦਾ ਨਾਂ ਹੀ ਛੋਟੂ ਆ।
ਮਲੇਸ਼ੀਆ ਦੇ ਚਾਰ ਸਾਲ ਲਾਇਆ, ਉੱਥੇ ਕਦੇ ਨਹੀਂ ਮੇਰਾ ਨਾਮ ਲੈਂਦਾ।
ਮਲੇਸ਼ੀਆ ਲਾ ਕੇ ਆਇਆ ਤੂੰ ਚਾਰ ਸਾਲ।
ਆਹ ਪਾਇਆ ਵਾ ਗਲ ਚ ਤਾਂ
ਹਾਂ, ਭਗਤਾ
ਬਾਬਾ ਹਨੂਮਾਨ ਜੀ ਦਾ ਹੈ।
ਹਨੂਮਾਨ ਜੀ ਦਾ ਭਗਤ ਆ ਇਹ।
ਉਹ ਉੱਥੇ ਫਿਰ ਜਦ ਵੀ ਮੇਰਾ ਨਾਈਟ ਡਿਊਟੀ ਹੁੰਦਾ ਥਾ,
ਹਾਂ,
ਹੂੰ
ਫਿਰ ਦੂਏ ਕੰਪਨੀ ਵਿੱਚ ਗਿਆ, ਉੱਥੇ ਡੇ ਡੇ ਕਰਕੇ ਬੁਲਾਈ ਜਾਣਾ ਸਾਰਾ ਦਿਨ। ਜਦ ਮਰਜੀ ਸੁਪਰਵਾਈਜ਼ਰ ਨੂੰ ਦੇਖ ਲਓ, ਕਹਿਣਾ ਡੇ।
ਡੇ, ਇਹ ਕਿਆ ਮਤਲਬ ਡੇ?
ਹਾਂ, ਉਹ ਦਿਨ ਦਾ ਹੀ ਨਾਮ ਰੱਖਿਆ ਤਾਂ
ਅੱਛਾ ਠੀਕ ਆ ਠੀਕ ਆ। ਚੱਲ ਆਹ ਸਿਰੇ ਸੁਰੇ ਹੁਣ ਸਾਰੇ ਲਵਾ ਦੀ ਬਾਈ ਹਨਾ।
ਲੱਗ ਗਏ ਸਾਰੇ ਬਸ
ਹੂੰ ਹਾਂ, ਜਿੱਦਾਂ ਜਿੱਦਾਂ ਆਹ ਖੁੰਝੇ ਜਿੱਥੇ ਕਹੀ ਕੋਈ ਵੱਜਣੇ ਵਾਲੀ ਆ।
ਮਾਰੀ ਵੀ ਸਾਰੇ ਲੜਾਈ ਵੀ ਆ।
ਨਾ ਨਾ ਆਹ ਆਹ ਬੱਟ।
ਉਹ ਬੱਟਾਂ ਤਾਂ ਲਾ ਦੇਣੀ ਆ।
ਹੂੰ ਆਹ ਟਰੈਕਟਰ ਬਾਅਦ ਚੋਂ ਕੱਢਿਆ ਵਾ ਕਿ ਆਪਣਾ ਹੀ ਲੰਘਿਆ ਵਾ?
ਆਪਣਾ ਹੀ ਗਿਆ ਤਾਂ ਕੱਲ ਬਾਟ ਪਾ ਕੇ ਲੈ ਕੇ
ਨਹੀਂ ਨਹੀਂ, ਬੱਟਾਂ ਪਾਉਣ ਕਮਲੇ ਪਾ ਕੇ ਗਿਆ ਤਾਂ ਬੱਟਾਂ, ਮੈਂ ਤਾਂ ਨਹੀਂ ਪਾਈਆਂ ਆਪਣੇ ਟਰੈਕਟਰ ਕੋਲ।
ਅੱਛਾ ਅੱਛਾ, ਕਮਲੇ ਪਾ ਗਿਆ।
ਕਮਲੇ ਪਾ ਗਿਆ, ਉਹ ਲੈ ਗਿਆ ਹੋਣਾ ਫਿਰ ਆ ਬੱਟ ਕੱਢ ਕੇ ਉੱਧਰ ਨੂੰ ਲੰਘ ਗਿਆ ਹੋਣਾ ਲੈ ਕੇ।
ਠੀਕ ਆ ਠੀਕ ਆ। ਤੇ ਬਾਈ ਉਰੇ ਚਲੋ ਵਧੀਆ ਆਪਣੇ ਬੰਦੇ ਜਿੰਨੇ ਵੀ ਹੈਗੇ ਆ, ਨਹੀਂ ਤਾਂ ਹੁਣ ਸਾਨੂੰ ਪਿੰਡ ਦੇ ਸਪੈਸ਼ਲ ਟਰੈਕਟਰ ਲਿਆਉਣਾ ਪੈਣਾ ਦਾ ਬੱਟਾ ਪਾਉਣ ਨੂੰ। ਉਹ ਮੁੰਡਾ ਜਿਹੜਾ ਸਾਹਮਣੇ ਸਪਰੇਅ ਕਰਦਾ ਉਹੀ ਪਾ ਗਿਆ ਬੱਟਾਂ। ਠੀਕ ਆ, ਗੁਆਂਢੀ ਗੁਆਂਢੀ ਦੇ ਕੰਮ ਆਉਂਦਾ ਹੁੰਦਾ ਭਾਈ। ਆਪਾਂ ਵੀ ਅਗਲੇ ਨਾਲ ਖੜੇ ਆ, ਜਦੋਂ ਮਰਜ਼ੀ ਹਾਕ ਮਾਰ ਦੇਵੇ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਾਹ ਗਿਰ ਗਈ ਯਾਰ।
ਚਾਹ ਤਾਂ ਮੁੱਕ ਲਈ ਹੋਣੀ, ਮੁੱਕ ਲਈ ਚਾਹ, ਮੁੱਕ ਲਈ ਥੋੜੀ ਬਹੁਤੀ ਹੋਣੀ ਆ।
ਛੋਟੂ ਨੇ ਰਲਾ ਲਿਆ ਹੁਣ ਮਸਾਲਾ। ਉਹ ਨੌ ਪਲਸ ਦਾ ਤੈਨੂੰ ਸ਼ੌਂਕ ਆ ਕਿ ਉਦਾਂ ਹੀ ਲਾਈ ਵੀ ਨੌ ਪਲਸ?
ਨਹੀਂ, ਇਹ ਤਾਂ ਘਰ ਸੇ ਉਤਨਾ ਹੀ ਆਉਂਦਾ ਟਾਈਮ ਲਾਇਆ, ਮਹੀਨਾ ਹੋ ਗਿਆ।
ਇੱਕ ਮਹੀਨੇ ਦੀ ਉਤਰੀ ਹੋਣੀ।
ਹਜੇ ਉਧਰ ਹੀ ਨਹੀਂ।
ਬੱਲੇ ਤੇਰੇ, ਘਰ ਵਾਲੀ ਨੇ ਲਾ ਕੇ ਭੇਜਿਆ।
ਨਹੀਂ, ਉਹ ਤਾਂ ਆਪੇ ਲਾ ਲਿਆ, ਤਿਆਰ ਹੈਗਾ ਤਾਂ।
ਹਾਂ ਠੀਕ ਆ।
ਦੇਖ ਲਾ ਸਪਰੇਅ ਦਾ ਕਿੰਨਾ ਫਰਕ ਆ, ਜਿੰਨੀ ਜਗ੍ਹਾ 'ਚ ਹੋਊਗੀ ਉਹ ਧੁੱਪਾਂ ਗਲ ਵੀ ਨਹੀਂ ਸੁੱਕੀ ਆ, ਸਾਰੀ ਪਲੱਕਣ ਮਾਰਦੀ ਆ।
ਹਾਂ ਬਾਈ, ਇਹ ਤਾਂ ਗੱਲ ਮੈਂ ਵੀ ਦੇਖੀ ਆ ਨਾ, ਉਹ ਪਰਾਂ ਪਰਾਂ ਖੇ ਚਿੱਟਾ ਏ ਖੇਤ, ਇੱਧਰ ਪੀਲਾ ਏ ਸਾਰਾ।
ਦੇਖ ਹੂੰ, ਉਹ ਦੇਖ ਉਧਰ ਹੋਈ ਨਹੀਂ। ਇਹ ਏਦਾਂ ਹੀ ਰਹਿਣੀ ਆ ਇਹ ਇਹ ਜਿੰਨੇ ਕਣਕ ਜੰਮਣੇ ਤੱਕ ਏਦਾਂ ਹੀ ਪਲੱਕਣੇ ਮਰੀ ਜਾਣੀ ਨੇ।
ਅੱਛਾ, ਫਰਕ ਆ ਦੇਖ ਲਾ ਬਹੁਤ ਹਨਾ।
ਬਹੁਤ ਫਰਕ ਆ।
ਉਹ ਦੇਖ ਸਕਦੇ ਆ ਜੀ ਤੁਸੀਂ, ਜਿੱਥੇ ਤੱਕ ਸਪਰੇਅ ਵੱਜੀ ਹੋਈ ਆ ਸਾਫ਼ ਹੀ ਪਤਾ ਲੱਗਦਾ, ਅੱਧਾ ਖੇਤ ਪੀਲਾ ਏ, ਉਹ ਗਾਹਾਂ ਚਿੱਟਾ ਖੇਤ। ਜਿੱਥੇ ਤੱਕ ਸਪਰੇਅ ਵੱਜ ਗਈ ਆ ਸਾਰਾ ਪਲੱਕਣ ਪਰ ਹੋ ਗਿਆ ਖੇਤ।
ਇਹ ਭਾਈ ਗੱਲਬਾਤ ਹੈਗੀ ਆ ਕੋਈ ਤਾਂ ਹੀ ਆ, ਤਾਂ ਹੀ ਮੈਂ ਦੇਖਾਂ ਚਬੱਚੇ ਮੈਂ ਕਿਤੇ ਮਾੜੀ ਮੋਟੀ ਗਿਰ ਗਈ ਹੋਣੀ, ਉਹ ਸਾਰਾ ਹੀ ਪੀਲਾ ਕਰਤਾ ਰਾ ਪਾਣੀ ਬਹੁਤ।
ਗਿਰ ਗਈ ਹੋਣੀ ਆ। ਬਹੁਤ ਛੱਡਦੀ ਆ।
ਹਾਂ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਹੁਣ ਅਗਲੇ ਬਲੌਗ 'ਚ।